ਮਣੋ।
ਹਾਂ ਮੰਮੀ।
ਭਾਂਡੇ ਬਰਤਨ ਚੱਕ ਲਿਆ ਕਰ।
ਪਰ ਮੈਂ ਕੀ ਦਿੱਤਾ ਭਾਂਡੇ?
ਆ ਚੱਕ ਭਾਂਡੇ ਤੋਂ, ਉਹ ਭਾਂਡੇ ਪਏ ਨੇ ਤਾਂ ਤੈਨੂੰ ਆਪਦੀ ਆਪ ਨਹੀਂ ਪਤਾ ਲੱਗਦਾ।
ਮੈਂ ਨੀ ਧੋਂਦੀ ਧੁੰਦੀ।
ਭਾਂਡੇ ਤੋਂ ਲੈ ਕੇ ਜਮੀ ਨਹੀਂ ਅੱਖ ਲੱਗਦੀ ਏ।
ਉਹਦੇ ਕੀ ਹੋ ਗਿਆ?
ਆ ਭਾਂਡੇ ਭਰਨੇ ਆ।
ਉਹਦੇ ਭਾਈ ਮੈਂ ਤਾਂ ਨਾ ਇਹਨਾਂ ਨੇ ਔਖੀ ਕਰ
ਤੈਨੂੰ ਜਮੀ ਨਹੀਂ ਪਤਾ ਲੱਗਦਾ ਤੈਨੂੰ। ਪਤਾ ਪਤਾ ਨਹੀਂ ਲੱਗਦਾ ਹੁੰਦੇ ਆ।
ਉਹਦੇ ਨਾ ਵੀਰ।
ਕੀ ਆ ਗਿਆ? ਮੈਂ ਭਾਂਡੇ ਭੰਡੇ ਨਹੀਂ ਮੈਂ ਤਾਂ।
ਨਹੀਂ ਭਾਈ, ਭੈੜੀ ਇਹ ਤਾਂ ਜਮਾਨ ਥੱਲੇ ਨਿਕਲਦੀ ਹੈ।
ਹੋਰ ਕੀ ਇਹਦੇ ਵਿੱਚ ਆਪਣੀ ਪਈ ਹੈਗੀ।
ਹਾਂ ਹਾਂ, ਇਹ ਉਹੀ ਗੱਲ, ਇਹ ਕਹੇ ਨਹੀਂ ਲੱਗਦੀ, ਕਿਸੇ ਤੇ ਡਰ ਨਹੀਂ ਹੈਗਾ ਇਹਨੂੰ।
ਜਮੀ ਨਹੀਂ ਅੱਖ ਲੱਗਦੀ ਗੀ।
ਜੇ ਬੋਲਦੇ ਆ ਫਿਰ ਭੈੜੇ ਲੱਗਦੇ
ਹੋਰ ਕੀ ਹੈਗਾ? ਰੋਂਦੀ ਆ ਜੇ ਵਾਧੂ ਦਾ ਬਾਹਰ ਖੋਲ ਕੇ ਲੈ ਕੌਣ ਮਾਰ ਕੇ।
ਆ। ਬਾਹਰ ਕੇ ਦੇਖੋ ਕੌਣ ਹੈ।
ਜ਼ਮੀਨ ਨਹੀਂ ਅੱਖ ਲੱਗਦੀ ਤੇ ਭਾਂਡਾ ਨਹੀਂ ਚੱਕਦੀ ਕਦਾ।
ਹੋਰ ਭਾਈ, ਕਿਵੇਂ ਆ?
ਹਾਂ, ਨਾਨੀ ਆਉਂਦੀ ਹੈ ਤੀਜੇ ਦਿਨ ਆਈ ਹੈ।
ਕੀ ਕਰੀਆਂ ਮਾਰੀ ਜਾਂਦੀ?
ਹੋਰ ਕੀ ਹੈਗਾ?
ਹਾਂ,
ਉਹ ਕੰਮ ਹੀ ਨਹੀਂ।
ਹੋਰ ਭਾਈ, ਕਿਵੇਂ?
ਸਤਿ ਸ਼੍ਰੀ ਅਕਾਲ। ਠੀਕ ਆ ਭਾਈ, ਵਧੀਆ। ਹਾਂ, ਸਤਿ ਸ਼੍ਰੀ ਅਕਾਲ।
ਸੱਸੀ ਹੋਰ ਠੀਕ ਠਾਕ?
ਬਹਿ ਪਾਣੀ ਲਿਆਉਣੀ ਆ।
ਲੈ ਮਣੋ, ਥੱਕ ਕੇ ਤੇ ਆਦੇ ਖਾ ਲਈ ਚੰਗਾ।
ਨਹੀਂ ਪਾਣੀ ਦਾ
ਕਿਵੇਂ ਅੱਖਾਂ ਜਿਹੀਆਂ ਜਣਾਏ ਹੋਣਾ ਪਈਆਂ, ਕੀ ਆ ਨੇ?
ਕੁਛ ਨਹੀਂ ਭੈਣੇ, ਕਹੇ ਨਹੀਂ ਲੱਗਦੀ। ਕੇਲੇ ਸਿਓ ਕਿਹੜਾ ਉਰੇ ਆਉਂਦੇ ਨਹੀਂ, ਬਥੇਰਾ ਸਵਾ- ਸਮਾਨ ਆਉਂਦਾ।
ਅੱਛਾ, ਨਾ ਫਿਰ ਭੈਣੇ ਇੰਨਾ ਕੁ ਤਾਂ ਲਿਆਉਣੀ ਸੀ ਪਾਣੀ ਤਾਂ ਹੈਂ।
ਹਾਂ, ਸਾਰੇ ਹੀ ਆਉਂਦਾ ਭੈਣੇ ਸਮਾਨ ਤਾਂ, ਆਈਂ ਤੇ ਜਵਾਕ ਚੰਬਲ ਜਾਂਦੇ।
ਹੂੰ, ਨਾ ਚੰਬੜਦੀ ਤਾਂ ਕਾਹਦੀ ਆ ਵਿਚਾਰੀ, ਇਹ ਤਾਂ ਉਹੀ ਗੱਲ ਹੈ।
ਚੰਬੜੀ ਪਈ ਆ, ਅੱਖ ਨੀ ਲੱਗਦੀ ਜਮਾਂ ਵੀ। ਭਾਂਡੇ ਭਾਂਡੇ ਤਲਾ ਤਲਾ ਮਾਰਦੀ ਭਾਂਡੇ।
ਭਾਂਡੇ ਭਾਂਡੀ ਹੈ
ਕੋਈ ਨੀ, ਤੇ ਨਾ ਮਾਰਿਆ ਕਰ ਚਲਾ ਕੇ ਚੰਗਾ। ਹਾਂ, ਉਹਦਾ ਪੜ੍ਹਾਈ ਪੜੂਈ ਕਰਿਆ ਕਰ।
ਭੈਣ ਜੀ, ਮਾੜੀ ਜਿਹੀ ਮੱਤ ਲਿਓ, ਗਾਹਾਂ ਬਗਾਨੇ ਘਰੇ ਜਾਣਾ ਔਖਾ ਹੋ ਜੂ।
ਹੋਰ ਐ ਤਾਂ ਹੈਗਾ ਹੀ ਆ।
ਹਾਂ
ਚੱਲ ਭੈਣੇ, ਤੁਸੀਂ ਵੀ ਸਮਝਾ ਕੇ ਰੱਖਿਆ ਕਰੋ, ਅਸੀਂ ਤਾਂ ਤੇਰੇ ਸਿਰ ਤੇ ਉਹ ਕਰਿਆ ਸੀ ਹੈਂ।
ਹਾਂ, ਮੈਂ ਚੰਗੀ ਜੀ ਪਤਾ।
ਆ ਤਾਂ ਸਮਝਾਈ ਜਾਂਦੀ ਹੈ।
ਹਾਂ, ਨਾ ਮਾੜਾ ਮੋਟਾ ਐ ਨਾ ਘੂਰਿਆ ਕਰੋ।
ਹੁਣ ਇਹ
ਚੱਲ ਇਹ ਤਾਂ ਜਵਾਕੜੀ ਐ, ਇਹਨੂੰ ਕਿਹੜਾ ਇੰਨਾ ਪਤਾ ਹੈਗਾ ਹੈਂ।
ਹੁਣ ਭੈਣੇ ਸੱਤਵੀਂ ਅੱਠਵੀਂ ਚ ਪੜ੍ਹਦੀ ਹੈ, ਨਿਆਣੀ ਤਾਂ ਹੈ ਹੀ ਨਹੀਂ।
ਨਿਆਣੇ ਤਾਂ ਹੈ ਨਹੀਂ ਭੈਣੇ, ਫਿਰ ਤੂੰ ਆਪ ਨੂੰ ਵੀ ਹੈ ਚੱਲ
ਫਿਰ ਹੁਣ ਇਹ ਤਾਂ ਮੈਂ ਕੀ ਦੋਸ਼ ਦੇਵਾਂ ਭੈਣੇ? ਟੁਕੜਾ ਇਹ ਤੋਂ ਖਾਣਾ, ਮੈਂ ਤਾਂ ਮੈਂ ਤਾਂ ਕਿਸੇ ਨੂੰ ਨਹੀਂ ਕਹਿਣ ਜੋਗੀ।
ਹੈਂ।
ਮੈਂ ਤਾਂ ਮੈਂ ਫਸ ਗਈ, ਉਹ ਮੁੰਡਾ ਅੱਧੀ ਰਾਤ ਆਉਂਦਾ ਹੈ।
ਹੋਰ
ਨਹੀਂ, ਜੇ ਇਹਦੀ ਆਪਦੀ ਮਾਂ ਹੁੰਦੀ ਫਿਰ ਉਹਦੇ ਨਾਲ ਵੀ ਐਂ ਕਰਦੀ ਇਹ।
ਹਾਂ,
ਆਪਦੀ ਤਾਂ ਕਦੇ ਤੇ ਤੂੰ ਵੀ ਆਪਦੀ ਆ, ਜਦੋਂ ਤੂੰ ਲਿਆਈ ਆ ਗੱਲ ਕਰ ਇਹਨੂੰ ਨਾ ਇੰਨਾ ਉਹ ਕਰਿਆ ਕਰੋ ਤੁਸੀਂ ਹੈਂ।
ਫਿਰ ਭੈਣੇ ਤੂੰ ਲੈ ਜਾ, ਤੂੰ ਲੈ ਜਾ ਜੇ ਤੈਨੂੰ।
ਪੜਾਇਆ ਲਿਖਾਇਆ ਕਰੋ। ਲੈ ਜਾਂਗੇ ਫਿਰ ਭੈਣੇ, ਤੁਸੀਂ ਉੱਥੇ ਆਵੇ, ਅਸੀਂ ਤਾਂ ਤੋਰ ਦੇਣੀ, ਅਸੀਂ ਤਾਂ ਆਪਦੀ ਘਰੇ ਰੱਖਾਂਗੇ।
ਫਿਰ ਹੁਣ ਜਦੋਂ ਤੇ ਜਮੀ ਲੱਤ ਥੋੜੀ ਜਮਾਨੀ ਕਹੇ ਲੱਗਦੀ,
ਹਾਂ ਹੈਂ, ਹਾਂ,
ਲੱਕੜੀਆਂ ਕੰਬਾਈਨ
ਫਿਰ ਤੁਸੀਂ ਘੂਰਨ ਨਹੀਂ ਦਿੰਦੇ ਨਾਲੇ ਕਿਸੇ ਕੋਲ।
ਆ ਜਾ। ਕੋਈ ਨੀ, ਆ ਜਾ ਬਾਹਰ, ਆਪਾਂ ਗਲੀ 'ਚ ਜਾ ਕੇ
ਆਹ ਹੁਣ ਸੌ ਸੌ ਜੁੱਤੀਆਂ ਫੜਾ ਕੇ।
ਹਾਂ। ਆਈ ਨੀ। ਕੀ ਆਂਦੀ ਸੀ ਤੇਰੀ ਦਾਦੀ ਨਾਲ ਇਹ?
ਕੁਛ ਨਹੀਂ ਕਹਿੰਦੀ, ਮੇਰੇ ਤੋਂ ਸਾਰਾ ਕੰਮ ਕਰਾਉਂਦੇ ਨੇ, ਕੱਪੜੇ ਧਵਾਉਂਦੇ ਨੇ।
ਹਾਂ।
ਹੁਣ ਵੀ ਮੇਰੇ ਮਾਰਿਆ, ਕਹਿੰਦੀ ਕੰਮ ਕਰ ਲੈ। ਮੈਂ ਕਿਹਾ ਮੈਂ ਨਹੀਂ ਕਰਦੀ, ਮੈਂ ਕਿਹਾ ਮੈਨੂੰ ਟੀਵੀ ਦੇਖ ਲੈਣ ਦੇ, ਉਹ ਵੀ ਮਾਰਨ ਲੱਗ ਗਈ।
ਕੌਣ, ਮੰਮੀ?
ਹਾਂ।
ਚੁੱਪ ਕਰ ਜਾ, ਕੋਈ ਨੀ। ਮੈਂ ਕਹਿੰਦੀ ਤੇਰੀ ਦਾਦੀ ਨੇ ਬਾਗਨੀ ਚਾਂਬਲ ਕੇ ਕੰਧ ਤਾਂ ਆਏ ਬੈਠੀਆਂ ਸੀ, ਦੇਖ ਹੈਂ, ਦਾਦੀ ਵੀ ਨਹਾਤੀ ਧੋਤੀ ਬੈਠੀ ਸੀ। ਚੱਲ ਚੁੱਪ ਕਰ, ਕੋਈ ਨੀ। ਆਹੋ ਚੁੱਪ ਕਰ, ਕੋਈ ਨਹੀਂ, ਆ ਜਾ, ਪੁੱਛਦੇ ਆ ਤੇਰੀ ਦਾਦੀ ਨੂੰ। ਹਾਂ
ਜਦੋਂ ਤੂੰ ਆਉਣੀ ਹੁੰਦੀ ਆ, ਕਹਿ ਦਿੰਦੀ ਆ, ਦੂਜੇ ਦਿਨ ਮੂੰਹ ਚੱਕ ਕੇ ਆ ਜਾਂਦੀ ਹੈਗੀ।
ਆਏ ਕਹਿੰਦੀ ਸੀ ਕੌਣ ਕਹਿੰਦੀ ਤੇ ਦਾਦੀ?
ਹਾਂ। ਹਾਂ, ਕਹਿੰਦੀ ਮੂੰਹ ਚੱਕ ਕੇ ਆ ਜਾਂਦੀ ਆ ਦੂਜੇ ਦਿਨ।
ਦਾਦੀ ਨੂੰ ਸ਼ੰਕ ਨਹੀਂ ਸ਼ਰਮ ਨਹੀਂ, ਉਹੀ ਗੱਲ ਫਿਰ। ਹੈਂ, ਦਾਦੀ ਨੇ ਕੀ ਕਹਿਣਾ ਸੀ? ਦਾਦੀ ਆਪਦੀ ਪੋਤੀ ਕੰਨੀ ਤਾਂ ਦੇਂਦੀ ਨੀ। ਹੈਂ, ਚੱਲ ਕੋਈ ਨੀ, ਮੈਂ ਪੁੱਛਦੀ ਆ, ਆ ਜਾ ਕੋਈ ਨੀ।
ਹਾਂ
ਹੋਰ ਕੀ ਕਰਾਂਗਾ?
ਹਾਂ, ਕੋਠੀ ਕਰਨੀ ਬਸ ਆਈ ਕੇ ਹੀ ਕੱਟਦੀ।
ਕਿਵੇਂ ਭੈਣੇ? ਇਹ ਤਾਂ ਕਹਿੰਦੀ ਮੈਂ ਤਾਂ ਕੁੱਟਦੇ ਮਾਰਦੇ ਆਏ ਕਰਦੇ, ਆਏ ਨਾ ਕਰਿਆ ਕਰੋ ਤੁਸੀਂ।
ਭੈਣੇ ਧੀ ਪੁੱਤ ਕੁੱਟਣਾ ਨਹੀਂ ਪੈਂਦਾ, ਜਦੋਂ ਮੂਹਰੇ ਬੋਲਦਾ ਭਾਂਡੇ ਭੰਨਦੀ ਐ, ਤੇ ਤੂੰ ਵੀ ਜਾ ਕੇ ਦੇਖ ਲੈ ਚਾਰ ਦਿਨ।
ਹੈਂ, ਮੈਂ ਤਾਂ ਲੈ ਜੂ ਭੈਣੇ, ਫਿਰ ਉਹ ਗੱਲ ਨਹੀਂ ਗੀ। ਹੈਂ, ਨਾ ਇਹਨੂੰ ਤੁਸੀਂ ਟੀਵੀ ਦੇਖਣ ਦਿੰਦੇ ਹੋ, ਨਾ ਇਹਨੂੰ ਪੜ੍ਹਨ ਦਿੰਦੇ ਹੋ, ਆਏ ਨਾ ਕਰਿਆ ਕਰੋ ਤੁਸੀਂ।
ਹਾਂ, ਫਿਰ ਦੇਖ ਲਓ ਭਾਈ। ਹਾਂ, ਟੀਵੀ ਵੀ ਦੇਖਦੀ ਹੈ ਸਾਰਾ ਦਿਨ। ਆ ਬੋਲੂਗਾ ਕਾ ਤੋਰੀ ਅੱਖਾਂ ਕਾ ਤੋਂ ਸੁੱਜੀਆਂ ਪਈਆਂ ਨੇ ਸਾਰਾ ਦਿਨ ਉੱਥੋਂ ਹੁਣ ਬੋਰ ਲਾ
ਹਾਂ, ਇਹ ਤਾਂ ਕਹਿੰਦੀ ਮੈਂ ਤਾਂ ਭੋਰਾ ਨਹੀਂ ਸੋਚ ਨਹੀਂ ਛੱਡਣ ਦਿੰਦੇ, ਕਹਿੰਦੀ ਪਹਿਲਾਂ ਉਹ ਕਰ ਲਾ, ਉਹ ਕਰ ਲਾ, ਸਾਰਾ ਕਹਿੰਦੀ ਮੇਥੋਂ ਕਰਾਉਂਦੀ।
ਨਹੀਂ, ਉਹ ਬਰੋਬਰ ਦੀ ਹੋ ਰਹੀ ਆ। ਨਹੀਂ, ਇੱਕ ਮਾੜਾ ਮੋਟਾ ਤਾਂ ਆਪਾਂ ਕੰਮ ਤਾਂ ਸਿਖਾਵਾਂਗੇ ਫੇਰ ਹੀ ਇਹਨੂੰ।
ਫੇਰ ਇਹ ਕੰਮ ਤਾਂ ਇਹ ਬਥੇਰੀ ਹੁਸ਼ਿਆਰ ਆ, ਸਾਰਾ ਕਰ ਲੂਗੀ ਗੱਲ ਕਰ, ਤੁਸੀਂ ਥੋੜਾ ਜਿਹਾ ਕੁੱਟਿਆ ਨਾ ਕਰੋ, ਆਏ ਨਾ ਕਰਿਆ ਕਰੋ।
ਫਿਰ ਇਹਨਾਂ ਨੂੰ ਫੇਰ ਇਹਨੂੰ ਫੜ ਲੂ ਅਗਲਾ, ਦਾਦੀ ਨੂੰ ਫੜੂਗਾ ਗਾਹਾਂ ਜਿਹਦੇ ਜਾਊਗੀ, ਬਗਾਨੇ ਘਰੇ
ਦਾਦੀ ਨੂੰ ਫਿਰ ਦਾਦੀ ਦਾ
ਅਗਲਾ
ਜਾਣਾ।
ਤਾਂ ਹੱਕ ਆ, ਦਾਦੀ ਤਾਂ ਸਮਝਾਵੇ, ਦਾਦੀ ਕਿਤਾਵੇ ਤਾਂ ਨਾ, ਦਾਦੀ ਤਾਂ ਕੋਲੇ ਖੜ ਕੇ
ਆਖੂਗਾ ਵੀ ਮਤਰੇਈ,
ਮੈਂ ਕਟਾਉਂਦੀ ਨੀ ਭੈਣੇ, ਜਦੋਂ ਇਹ ਚ
ਕਿਤਾਉਂਦੀ ਹੈ। ਹੈਂ,
ਨਾ ਅਗਲਾ ਆਖੂਗਾ ਵੀ ਮਤਰੇਈ ਮਾਂ ਸੀਗੀ, ਇਹਨੂੰ ਕੋਈ ਸਿਖਾਇਆ ਨਹੀਂ।
ਕਸੂਰ ਆ ਫਿਰ ਮੈਂ ਇਹਨੂੰ ਕੀ ਕਹਾਂ? ਇਹਦੇ ਚ ਇਹਦੇ ਚ ਕਸੂਰ ਨਾ ਹੋਵੇ ਹੱਥ ਕੀ ਲਾ ਦੇ। ਮੈਂ ਹੁਣ ਇਹਨੂੰ ਕੀ ਕਹਾਂ ਜਦੋਂ ਕਸੂਰ ਤਾਂ ਸਾਰਾ ਮੂਹਰੇ ਬੋਲਦੀ ਏ ਪੁੱਟ ਪੁੱਟ ਇਹਦੇ।
ਇਹ ਤਾਂ ਕੋਈ ਮੂਹਰੇ ਬੋਲਦੀ ਹੁੰਦੀ ਆ ਤੂੰ, ਇਹ ਤਾਂ ਕਹਿੰਦੀ ਮੂਹਰੇ ਬੋਲਦੀ ਆਏ ਹੈਂ।
ਬੋਲਦੀ ਆ।
ਪੁੱਛ ਲੈ ਆ, ਹੁਣ ਚੁੱਪ ਹੈ ਨਾ, ਆਦੇ ਚੁੱਪ ਹੈ।
ਆ ਦੇਖ ਲਾ ਹੁਣ ਇਹ ਥੋਥ ਡਰਦੀ ਅੱਖਾਂ ਦੀ ਭੂਰਾ। ਭੈਣੇ ਤੁਸੀਂ ਤਾਂ ਇਹ ਜਵਾਕ ਦੀ ਉਹ ਕਰਦੇ ਹੋਈਆਂ। ਹੈਂ,
ਚੱਲ ਭੈਣੇ ਕੋਈ ਨਾ, ਮੁੰਡੇ ਨੂੰ ਆ ਜਾਂਦੇ ਜੇ ਤੇਰਾ ਇਰਾਦਾ ਲਿਜਾਣ ਦਾ, ਇਹਦੇ ਡੈਡੀ ਨੂੰ ਪੁੱਛ ਕੇ ਗਾਹਾਂ ਨੂੰ ਤੁਸੀਂ ਉੱਥੇ ਲਾ ਲਓ, ਫੋਨ ਤੇ ਦੱਸ ਦੂੰਗੀ।
ਹਾਂ ਤੇ ਮੈਨੂੰ ਫੋਨ ਦੱਸ ਦਿਓ ਚੰਗਾ। ਹਾਂ ਮੈਨੂੰ ਫੋਨ ਤੇ ਦੱਸ ਦਿਓ ਚੰਗਾ ਭੈਣੇ।
ਹਾਂ, ਜਵਾਕ ਨੂੰ ਘੂਰਨਾ ਤਕਲੀਫ।
ਹਾਂ ਆ ਚੰਗਾ ਬਸ ਚੰਗਾ।
ਚੰਗਾ ਭੈਣੇ, ਰੋਜ਼ ਆ ਜਾਂਦੀ ਕਾਪੀ ਪੱਟ।
ਆਹੋ ਹਾਂ
ਆਈ ਆਈ ਤਾਂ ਆਉਂਦੀ ਹੁੰਦੀ ਆ ਫਿਰ ਆਪਦੇ ਖਨੀ ਨਹੀਂ ਉਹ ਕਰਦੀ।
ਹਾਂ, ਕਦੇ ਕੇਲੇ ਲਈ, ਕਦੇ ਸਿਓ ਲਈ, ਕਦੇ ਕੱਪੜੇ, ਉਰੇ ਦਾ ਨੀ ਕੁਛ ਮਿਲਦਾ ਨੀ।
ਹਾਂ
ਹਾਂ,
ਹਾਂ ਜਾ ਆਏ ਬਾਲਾ ਬੋਲੀ ਜਾਂਦੇ ਇਹਨਾਂ ਨੂੰ, ਤੂੰ ਐਵੇਂ ਨਾ ਉਹ ਕਰਿਆ ਕਰ ਚੰਗਾ।
ਆਏ ਪੱਟਦੀ ਐ ਨਾਨੀ,
ਆਹੋ ਆਹ ਪੜੀ ਪੁੜੀ ਜਾਇਆ ਕਰ, ਆਹ ਖੇਡਣ ਵਗ ਜਾ ਕਰ, ਘੰਟਾ ਘੰਟਾ ਮੁੜਿਆ ਹੀ ਨਾ ਕਰ, ਆਪੇ ਬੋਲ ਬੋਲ ਕੇ ਬਹਿ ਜਾ ਕਰਨਗੀਆਂ।
ਕਿਉਂ ਆਏ ਕਰਦੀ? ਦੇਖ ਦੇਖ,
ਆਹੋ ਚੰਗਾ, ਮੈਨੂੰ ਫੋਨ ਲਾ ਕੇ ਚੋਰ ਨੂੰ ਗੁਆਂਢੀਆਂ ਦੇ ਫੋਨ ਲਾ ਲਿਆ ਕਰ, ਜੇ ਨਹੀਂ ਇਹ ਨੰਬਰ ਦਿੰਦੇ ਫੋਨ ਰਿਕਾਰਡਿੰਗ ਤੇ ਨਾ ਹੋਵੇ ਇਹਨਾਂ ਦਾ, ਤੇ ਗੁਆਂਢੀਆਂ ਦੇ ਜਾ ਕੇ ਉਹ ਮੈਨੂੰ ਰੋਜ਼ ਹੀ ਫੋਨ ਲਾ ਕੇ ਤੇਰਾ ਦੱਸ ਦੇ।
ਮੈਂ ਤਾਂ ਵੀਰ ਬਾਹਲੀ ਫਸ ਗਈ।
ਮੈਂ ਤਾਂ ਹੀ ਆਈ ਸੀ, ਉਹ ਕਹਿੰਦੀ ਬਹੁਤ ਕੁੱਟਦੇ ਆ, ਤੇ ਤੂੰ ਮੈਨੂੰ ਉਹਨਾਂ ਦੇ ਫੋਨ ਤੋਂ ਗੱਲ ਕਰ ਲਿਆ ਕਰ ਉਹ ਗੁਆਂਢੀਆਂ ਦੇ। ਚੰਗਾ ਚੰਗਾ, ਮੇਰਾ ਬੱਸ ਦਾ ਟਾਈਮ ਹੋਇਆ ਪਿਆ, ਚੰਗਾ ਵਗ ਜਾ ਕਰ।
ਆ ਜਾ ਆ ਜਾ, ਹੁਣ ਬਸ ਕਰ ਜਾ, ਆ ਜਾ। ਠੀਕ ਹੈ, ਐ ਤੂੰ ਨਾਨੀ ਮੂਹਰੇ ਫੁੱਲ ਫੁੱਲਦੀ ਸੀਗੀ, ਮੈਨੂੰ ਕੁੱਟਦੇ ਆ, ਮੈਨੂੰ ਐਂ ਕਰਦੇ ਆ।
ਹਾਂ, ਖੜਿਆ ਹੀ ਹੌਲਾ ਢਿੱਡ ਤੇ ਨਾਨੀ ਦੇ ਦੂ ਤੈਨੂੰ ਮੇਰੇ ਕੁਛ ਉੱਥੇ ਜਦੋਂ ਕੋਈ ਬਗਾਨਾ ਜੱਟ ਪ- ਕਰੂਗਾ ਫਿਰ ਉੱਥੇ ਨਾਨੀ ਹੋ ਜੂਗੀ ਮੂਹਰੇ, ਸਿਖਾ ਦੂ ਕੰਮ ਤੁਰਤ ਫਿਰ।
ਆਹੋ, ਗੱਲਾਂ ਤਾਂ ਐ ਮਾਰਦੀ ਆ ਕਿ ਜਿਵੇਂ ਗੱਲਾਂ ਦਾ ਤੈਨੂੰ ਤੈਨੂੰ ਜਮੀ ਨਹੀਂ ਪਤਾ ਲੱਗਦਾ ਤੈਨੂੰ ਹੈਂ।
ਚੱਲ ਨੀ ਛੱਡ ਪਰੇ ਇਹਨੂੰ, ਇਹ ਤਾਂ ਵਹੀ ਜੀ ਕੀ ਕੁਛ ਕਰਨੀ ਐ ਇਹਨੂੰ।
ਆਹੋ, ਫਿਰ ਨਾ ਨਾ ਨਾਨੀ ਨਾਲ ਹੀ ਵਗ ਜਾਂਦੀ ਫਿਰ,
ਹਾਂ, ਆਪਦੀ ਨੂੰ ਨਾਲ ਹੀ ਲੈ ਜਾਂਦੀ, ਨਾਲ ਹੀ ਲੈ ਜਾਂਦੀ ਆਪਦੀ ਨੂੰ, ਮੁੱਕ ਜਾਂਦੀ।
ਲੈ ਜਾਂਦੇ ਨਾਨੀ ਨਾਲ ਹੀ ਵਗ ਜਾਂਦੀ ਇਹਦੇ।
ਇੱਥੇ ਛੱਡ ਗਈ ਮੇਰੇ ਜੋਗਰੀ ਲਾ ਸਿਰ ਚ ਖੇ ਪਾਉਣ ਨੂੰ।
ਹਾਂ ਹਾਂ, ਜੇ ਕੋਈ ਗੱਲ ਇਹਦੀ ਮਾਂ ਹੁੰਦੀ, ਉਹਦੇ ਨਾਲ ਵੀ ਤੂੰ ਐਂ ਕਰਦੀ ਆਪਦੀ ਮਾਂ ਨਾਲ।
ਹਾਂ ਗੱਲ ਕਰ, ਹਾਂ ਐਂ ਤਾਂ ਕਰਦੀ, ਸ਼ਰਮ ਆਇਆ ਹੈ ਜਾਨੂੰ।
ਇਹਨੂੰ ਆਇਆ ਵੀ ਮੇਰੀ ਕਿਹੜਾ ਮਾਂ ਹੈਗੀ, ਮਤਰੇਈ ਮਾਂ ਮੇਰੀ।
ਹਾਂ,
ਚੱਲ ਚੱਲ ਕੋਈ ਨਾ, ਮੈਂ ਤਾਂ ਕੰਮ ਕਰਦੀ ਆ, ਦੇਖਦੀ ਆ ਤਾਂ ਕਰ ਲੈ ਜਿਹੜਾ ਕਰਨਾ ਸੀ।